ਉਸ ਮਿਸਤਰੀ ਬੜੀ ਕਮਾਲ ਕੀਤੀ, ਪੁਤਲਾ ਸਾਜਿਆ ਜੇਸ ਇਨਸਾਨ ਦਾ ਏ। ਕੋਈ ਆਖਦਾ ਇਸ ਵਿੱਚ ਰੱਬ ਰਹਿੰਦਾ ਤੇ ਕੋਈ ਆਖਦਾ ਘਰ ਭਗਵਾਨ ਦਾ ਏ। ਕੋਈ ਆਖਦਾ ਮਿੱਟੀ ਦੀ ਮੁੱਠ ਹੈ ਏ, ਤੇ ਕੋਈ ਆਖਦਾ ਘਰ ਸ਼ੈਤਾਨ ਦਾ ਏ। ਐ ਪਰ ਕੋਈ ਨਾ ਜਾਣੇ ਜਰਨੈਲ ਸਿੰਘਾ, ਉਹ ਘੜਨ ਵਾਲਾ ਹੀ ਸਭ ਕੁਝ ਜਾਣਦਾ ਏ। ਉਹ ਘੜਨ ਵਾਲਾ ਹੀ ਸਭ ਕੁਝ ਜਾਣਦਾ ਏ।
ਸਤਿਗੁਰਾਂ ਦੀ ਪਾਵਨ ਔਰ ਪਵਿੱਤਰ ਹਜ਼ੂਰੀ ਵਿੱਚ ਧੰਨ ਧੰਨ ਬਾਬਾ ਸਿੱਧ ਸਿਲਵਰਾ ਜੀ ਦੇ ਪਾਵਨ ਅਸਥਾਨਾਂ ਤੇ ਹਾਜ਼ਰੀਆਂ ਲਵਾ ਰਹੇ ਗੁਰੂ ਕਾ ਖਾਸ ਰੂਪ ਗੁਰੂ ਖਾਲਸਾ ਜੀ, ਰਸਨਾ ਨੂੰ ਪਵਿੱਤਰ ਕਰੋ। ਇੱਕ ਮਨ ਚਿੱਤ ਹੋ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਨੂੰ ਬੁਲਾਓ। ਸਰਬੱਤ ਸੰਗਤਾਂ ਗਰਜਵੀਂ ਆਵਾਜ਼ ਵਿੱਚ ਕਹੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਾਂ ਬਿਲਕੁਲ ਸੀਮਿਤ ਹੈ, ਤੁਸੀਂ ਸਰਵਣ ਕਰ ਚੁੱਕੇ ਹੋ, ਇਸ ਕਰਕੇ ਕੇਵਲ ਇੱਕ ਵਾਰ ਛੇਤੀ ਛੇਤੀ ਕਹਿਣ ਦਾ ਯਤਨ ਕਰਾਂਗਾ। ਇਤਿਹਾਸ ਵਿੱਚੋਂ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੇ ਜੀਵਨ ਇਤਿਹਾਸ ਵਿੱਚੋਂ ਇੱਕ ਵਾਰ ਸਰਵਣ ਕਰੋ ਸਾਧ ਸੰਗਤ ਜੀ। ਪਹਾੜੀ ਰਾਜਿਆਂ ਦੇ ਕਹਿਣ ਤੇ ਜਰਨੈਲ ਸੈਦ ਖਾਨ ਦਸ ਹਜ਼ਾਰ ਫੌਜ ਲੈ ਕੇ ਦਿੱਲੀ ਤੋਂ ਰਵਾਨਾ ਹੁੰਦਾ ਹੈ। ਰਸਤੇ ਵਿੱਚੋਂ ਹੋਰ ਗੁੱਜਰਾਂ ਤੇ ਰੰਗੜਾਂ ਦੀਆਂ ਫੌਜਾਂ ਇਕੱਠੀਆਂ ਕਰਦਾ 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 ਜਦੋਂ ਰੋਪੜ ਕੋਲ ਆਇਆ, ਤੀਹ ਹਜ਼ਾਰ ਗਿਣਤੀ ਹੋ ਚੁੱਕੀ ਹੈ। ਇਤਿਹਾਸ ਕਹਿੰਦਾ ਹੈ ਜਦੋਂ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਪਹੁੰਚ ਗਿਆ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੇ ਸਿੰਘਾਂ ਨੇ ਪੁੱਛਿਆ, ਸਤਿਗੁਰੂ ਜੀ ਕੀ ਹੁਕਮ ਹੈ ਸਾਨੂੰ? ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ, ਭਈ ਇਹ ਥੱਕੇ ਟੁੱਟੇ ਆਏ ਹੋਣਗੇ, ਕੋਈ ਗੱਲ ਨਹੀਂ, ਇਹ ਜਦੋਂ ਵਾਰ ਕਰਨਗੇ ਫੇਰ ਤੁਹਾਨੂੰ ਆਰਡਰ ਦੇਵਾਂਗੇ। ਰਸਤੇ ਵਿੱਚ ਸਾਧ ਸੰਗਤ ਜੀ ਆਉਂਦਿਆਂ ਆਉਂਦਿਆਂ ਇਹਨੂੰ ਇੱਕ ਤਜਵੀਜ਼ ਸੁਝੀ, ਮਨਾ ਤੇਰੀ ਭੈਣ ਬੀਬੀ ਨਸੀਰਾ ਜੋ ਈਸ਼ਵਰ ਨੂੰ ਮੰਨਣ ਵਾਲੀ ਏ, ਉਹਦੇ ਕੋਲੋਂ ਆਸ਼ੀਰਵਾਦ ਲਹੇਗਾ, ਤੇਰੀ ਜਿੱਤ ਪ੍ਰਾਪਤ ਹੋ ਸਕਦੀ ਏ। ਸਡੋਰੇ ਪਿੰਡ ਵਿੱਚ ਪਹੁੰਚਾ, ਬਾਰ-ਬਾਰ ਫੌਜਾਂ ਦੇ ਕੈਂਪ ਲਾ ਦਿੱਤੇ, ਅੰਦਰ ਗਿਆ, ਭੈਣ ਨੇ ਦਰਸ਼ਨ ਕੀਤੇ ਤੇ ਕਿਹਾ, ਵੀਰਾ ਲੱਖ ਸ਼ੁਕਰ ਹੈ ਉਸ ਖੁਦਾ ਦਾ, ਪਰ ਇੱਕ ਗੱਲ ਦੱਸ, ਆ ਇੰਨੇ ਸ਼ਾਸਤਰ ਪਹਿਨ ਕੇ ਕਿਉਂ ਆਇਆ, ਇੰਨੀਆਂ ਫੌਜਾਂ ਕਿਉਂ ਨਾਲ ਲੈ ਕੇ ਆਇਆ? ਇਹਨੇ ਕਿਹਾ, ਭੈਣ ਮੈਂ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਜਾ ਰਿਹਾ, ਮੈਨੂੰ ਆਸ਼ੀਰਵਾਦ ਦੇ। ਇਹਨੇ ਕਿਹਾ, ਵੀਰਾ ਜਿਹੜੇ ਲੋਕ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਜਾਂਦੇ ਨੇ ਕੋਈ ਆਸ਼ੀਰਵਾਦ ਦੀ ਲੋੜ ਨਹੀਂ ਰਹਿੰਦੀ। ਇਹਨੇ ਕਿਹਾ, ਭੈਣ ਮੈਂ ਗੁਰੂ ਗੋਬਿੰਦ ਸਿੰਘ ਨੂੰ ਗ੍ਰਿਫਤਾਰ ਕਰਨ ਵਾਸਤੇ ਜਾ ਰਿਹਾ, ਨਮਸਕਾਰ ਕਰਨ ਵਾਸਤੇ ਨਹੀਂ ਜਾ ਰਿਹਾ। ਸੁਣਨ ਦੀ ਦੇਰ ਸੀ, ਭੈਣ ਨੇ ਕਿਹਾ, ਕਿਹਾ ਵੀਰਾ ਇਸ ਗੱਲ ਨੂੰ ਭੁੱਲ ਜਾ, ਤੂੰ ਗੁਰੂ ਗੋਬਿੰਦ ਸਿੰਘ ਨੂੰ ਨਹੀਂ ਫੜ ਸਕਦਾ, ਨਹੀਂ ਮਾਰ ਸਕਦਾ, ਉਹ ਆਪ ਅਕਾਲ ਪੁਰਖ ਦਾ ਰੂਪ ਹੈ। ਜਿਵੇਂ ਭੈਣ ਕੁਝ ਕਹਿ ਰਹੀ ਹੈ, ਉਸ ਵੇਲੇ ਦਾ ਨਕਸ਼ਾ ਕਸ਼ਮੀਰ ਸਿੰਘ ਦਾ ਤਾਜੇ ਚੱਕ ਦਾ ਜਥਾ ਇੰਜ ਕਹਿ ਰਿਹਾ।
ਅਜੇ ਮਾਂ ਨੇ ਪੁੱਤ ਪੈਦਾ ਕੀਤਾ ਨੀ ਜਹਾਨ ਵਿੱਚ, ਫੜੇ ਜੋ ਗੋਬਿੰਦ ਸਿੰਘ ਸ਼ੇਰਾ। ਕਾਦਰ ਕਰੀਮ ਆਪ ਰਵੇ ਅੰਗ ਸੰਗ ਜੀ ਦੇ, ਤੀਰ ਅੰਦਾਜੀ ਦਾ ਪਲੇਰਾ। ਗੁਰੂ ਬਾਜਾਂ ਵਾਲਾ ਤੀਰ ਅੰਦਾਜੀ ਦਾ ਪਲੇਰਾ।
ਓ ਮਨ ਵਾਸ ਕੀਤਾ ਜਿੰਨੇ ਰੱਬ ਨਾ ਪ੍ਰੇਮ ਪਾ ਕੇ, ਜੱਗ ਕਰੇ ਜੀ ਦਾ ਸਤਿਕਾਰ। ਬਾਜਾਂ ਵਾਲੇ ਨੂੰ ਨਾ ਕੋਈ ਜੰਮਿਆ ਫੜਨ ਵਾਲਾ, ਖਾਵੇਂਗਾ ਮੈਦਾਨ ਵਿੱਚ ਹਾਰ। ਵੀਰਾ ਮੇਰੇ ਆਵੇ, ਖਾਵੇਂਗਾ ਮੈਦਾਨ ਵਿੱਚ ਹਾਰ।
ਓਏ ਅਜੇ ਮਾਂ ਨੇ ਪੁੱਤ ਪੈਦਾ ਕੀਤਾ ਨੀ ਜਹਾਨ ਵਿੱਚ, ਫੜੇ ਜੋ ਗੋਬਿੰਦ ਸਿੰਘ ਸ਼ੇਰਾ। ਕਾਦਰ ਕਰੀਮ ਆਪ ਰਵੇ ਅੰਗ ਸੰਗ ਜੀ ਦੇ, ਤੀਰ ਅੰਦਾਜੀ ਦਾ ਪਲੇਰਾ। ਗੁਰੂ ਬਾਜਾਂ ਵਾਲਾ ਤੀਰ ਅੰਦਾਜੀ ਦਾ ਪਲੇਰਾ।
ਓ ਮਨ ਵਾਸ ਕੀਤਾ ਜਿੰਨੇ ਰੱਬ ਨਾ ਪ੍ਰੇਮ ਪਾ ਕੇ, ਜੱਗ ਕਰੇ ਜੀ ਦਾ ਸਤਿਕਾਰ। ਬਾਜਾਂ ਵਾਲੇ ਨੂੰ ਨਾ ਕੋਈ ਜੰਮਿਆ ਫੜਨ ਵਾਲਾ, ਖਾਵੇਂਗਾ ਮੈਦਾਨ ਵਿੱਚ ਹਾਰ। ਵੀਰਾ ਮੇਰੇ ਆਵੇ, ਖਾਵੇਂਗਾ ਮੈਦਾਨ ਵਿੱਚ ਹਾਰ।
ਓ ਆਇਆ ਹੈ ਸਹਾਰਾ ਬਾਣਾ ਇੱਥੇ ਬੇਸਹਾਰਿਆਂ ਦਾ, ਕੀਤੇ ਲੋਕੀ ਭਰਮਾਂ ਤੋਂ ਦੂਰ। ਚੁੱਕਦਾ ਲਤਾੜਿਆਂ ਨੂੰ, ਘੁੱਟੇ ਰਜ਼ਵਾੜਿਆਂ ਨੂੰ, ਨਾਮ ਬਾਣੀ ਵਿੱਚ ਭਰਪੂਰ। ਗੁਰੂ ਬਾਜਾਂ ਵਾਲਾ ਨਾਮ ਬਾਣੀ ਵਿੱਚ ਭਰਪੂਰਾ।
ਉਹਦੇ ਸਵਾ ਸਿਰ ਚੁੱਕ ਕਰੇ ਮਨ ਮੱਤ ਜਿਹੜਾ, ਹੁੰਦਾ ਫਿਰੂ ਜੱਗ ਚ ਖਵਾਰਾ। ਉਹਦੇ ਸਾਵੇ ਸੇਰਾ ਚੋਕਾ ਕਰੇ ਮਨ ਮੱਤ ਜਿਹੜਾ, ਹੁੰਦਾ ਫਿਰੇ ਜੱਗ ਚ ਖਵਾਰਾ। ਬਾਜਾਂ ਵਾਲੇ ਨੂੰ ਨਾ ਕੋਈ ਜੰਮਿਆ ਫੜਨ ਵਾਲਾ, ਖਾਵੇਂਗਾ ਮੈਦਾਨ ਵਿੱਚ ਹਾਰ। ਵੀਰਾ ਮੇਰੇ ਆਵੇ, ਖਾਵੇਂਗਾ ਮੈਦਾਨ ਵਿੱਚ ਹਾਰ।
ਓ ਮੂਰਖਾਂ ਮਨੁੱਖਾਂ ਵਾਂਗੂ ਟੱਕਰਾਂ ਪਹਾੜੀ ਮਾਰੇ, ਸਿਰ ਨਾ ਲਈ ਵੇ ਪੜਵਾ। ਹੈਂਕੜੀ ਜਾਊਗਾ ਜਿਹੜਾ ਉੱਥੇ ਹੰਕਾਰੀ ਬਣ, ਮੁੜੂਗਾ ਜ਼ਰੂਰ ਮੂੰਹ ਦੀ ਕਾ। ਵੀਰਾ ਮੇਰੇ ਆਵੇ, ਮੁੜੂਗਾ ਜ਼ਰੂਰ ਮੂੰਹ ਦੀ ਕਾ।
ਓ ਨੀਵਿਆਂ ਰੁੱਖਾਂ ਨੂੰ ਫਾਲਾ ਮਿੱਠੇ ਗੁਰਬਾਣੀ ਕਹੇ, ਵੇਖ ਲੈ ਵੀ ਕਰ ਕੇ ਵਿਚਾਰਾ। ਬਾਜਾਂ ਵਾਲੇ ਨੂੰ ਨਾ ਕੋਈ ਜੰਮਿਆ ਫੜਨ ਵਾਲਾ, ਖਾਵੇਂਗਾ ਮੈਦਾਨ ਵਿੱਚ ਹਾਰ। ਵੀਰਾ ਮੇਰੇ ਆਵੇ, ਖਾਵੇਂਗਾ ਮੈਦਾਨ ਵਿੱਚ ਹਾਰ।
ਓ ਕਿਸੇ ਨੂੰ ਡਰਾਉਂਦਾ ਨਹੀਂ ਤੇ ਆਪ ਡਰ ਮੰਨਦਾ ਨਹੀਂ, ਐਸਾ ਮੇਰਾ ਗੁਰੂ ਗਮ ਖਾਰਾ। ਰਹਿਮਤਾਂ ਦਾ ਮੀਂਹ ਜੀ ਦੇ ਦਰ ਉੱਤੇ ਵਸਦਾ ਏ, ਕਾਮੇ ਕਿਰਤੀਆਂ ਦਾ ਪੈਰੋਕਾਰ। ਗੁਰੂ ਬਾਜਾਂ ਵਾਲਾ ਕਾਮੇ ਕਿਰਤੀਆਂ ਦਾ ਪੈਰੋਕਾਰ।
ਓ ਜਨਮਾਂ ਦਾ ਰੋਂਦਾ ਜਿਹੜਾ ਹੱਸਦਾ ਹੈ ਆਉਂਦਾ ਉਥੋਂ, ਸੱਚਾ ਸੁੱਚਾ ਐਸਾ ਦਰਬਾਰਾ। ਬਾਜਾਂ ਵਾਲੇ ਨੂੰ ਨਾ ਕੋਈ ਜੰਮਿਆ ਫੜਨ ਵਾਲਾ, ਖਾਵੇਂਗਾ ਮੈਦਾਨ ਵਿੱਚ ਹਾਰ। ਵੀਰਾ ਮੇਰੇ ਆਵੇ, ਖਾਵੇਂਗਾ ਮੈਦਾਨ ਵਿੱਚ ਹਾਰ।
ਓ ਖੋਟੇ ਭਾਗਾਂ ਵਾਲਿਆਂ ਨਹੀਂ ਹੀਰੇ ਦੀ ਕਦਰ ਤੈਨੂੰ, ਕੀਤਾ ਲੋਭ ਲਾਲਚਾਂ ਨੇ ਚੂਰਾ। ਨਰਕਾਂ ਦਾ ਪਾਂਦੀ ਬਣੇ ਗੁਰੂ ਦਾ ਵਿਰੋਧ ਕਰੇ, ਹੰਗਤਾ ਚ ਹੋ ਕੇ ਮਗਰੂਰ। ਵੀਰਾ ਮੇਰੇ ਆਵੇ, ਹੰਗਤਾ ਚ ਹੋ ਕੇ ਮਗਰੂਰਾ।
ਓ ਮਾਰ ਕੇ ਨਗਾਰੇ ਝਾੜ ਆਇਓ ਦਸ਼ਮੇਸ਼ ਵੱਲੇ, ਦਰਗਾਹ 'ਚ ਹੋਵੇਗਾ ਖਵਾਰਾ। ਮਾਰ ਕੇ ਨਗਾਰੇ ਝਾੜ ਆਇਓ ਦਸ਼ਮੇਸ਼ ਵੱਲੇ, ਦਰਗਾਹ 'ਚ ਹੋਵੇਗਾ ਖਵਾਰਾ। ਬਾਜਾਂ ਵਾਲੇ ਨੂੰ ਨਾ ਕੋਈ ਜੰਮਿਆ ਫੜਨ ਵਾਲਾ, ਖਾਵੇਂਗਾ ਮੈਦਾਨ ਵਿੱਚ ਹਾਰ। ਵੀਰਾ ਮੇਰੇ ਆਵੇ, ਖਾਵੇਂਗਾ ਮੈਦਾਨ ਵਿੱਚ ਹਾਰ।
ਓ ਦੁਨੀਆ ਦੀ ਦੌਲਤ ਨਿਮਾਜ਼ ਕਰੇ ਗੁਰੂ ਜੀ ਨੂੰ, ਹੱਥ ਬੰਨ ਹੈਂਕੜੀ ਖਲੋਣਾ। ਪ੍ਰਭੂ ਦਾ ਪਿਆਰਾ ਹੈ ਓ ਦੁਲਾਰਾ ਮਾਤਾ ਗੁਜਰੀ ਦਾ, ਅੱਲਾ ਨੇ ਅਲਾਹੀ ਕੀਤੀ ਚੋਣ। ਮੇਰੇ ਗੁਰੂ ਜੀ ਦੀ ਅੱਲਾ ਨੇ ਅਲਾਹੀ ਕੀਤੀ ਚੋਣ।
ਓ ਦੁੱਖ ਅਤੇ ਸੁੱਖ ਖੁਸ਼ੀ ਗਮੀ ਜੇ ਸਰਦਾਰ ਜਾ ਕੇ ਭੁੱਲ ਜਾਂਦਾ ਸਾਰਾ ਸੰਸਾਰ। ਬਾਜਾਂ ਵਾਲੇ ਨੂੰ ਨਾ ਕੋਈ ਜੰਮਿਆ ਫੜਨ ਵਾਲਾ, ਖਾਵੇਂਗਾ ਮੈਦਾਨ ਵਿੱਚ ਹਾਰ ਵੀਰਾ ਮੇਰੇ ਆਵੇ, ਖਾਵੇਂਗਾ ਮੈਦਾਨ ਵਿੱਚ ਹਾਰ।
ਓਏ ਆਖੇ ਲੱਗ ਮੇਰੇ ਵੀਰਾ, ਸੁੱਟ ਹਥਿਆਰ ਹੱਥੋਂ, ਫੜ ਲੈ ਗੁਰੂ ਦੇ ਜਾ ਕੇ ਪੈਰ। ਨਰਕਾਂ ਨੂੰ ਜਾਏਗਾ ਤੇ ਕੁੱਲ ਬਰਬਾਦ ਹੋ ਜੂ, ਰਹਿਣੀ ਨਹੀਂ ਉਹ ਜ਼ਿੰਦਗੀ ਦੀ ਖੈਰ। ਵੀਰਾ ਮੇਰੇ ਆਵੇ, ਰਹਿਣੀ ਨਹੀਂ ਉਹ ਜ਼ਿੰਦਗੀ ਦੀ ਖੈਰ।
ਓ ਮਸਤਾਂ ਦਾ ਮਾਨ ਤੇ ਨਿਸ਼ਾਨ ਸੱਚਾਈ ਦਾ ਓ, ਕਹਿੰਦਾ ਕਿਰਪਾਲ ਹੈ ਪੁਕਾਰਾ। ਮਸਤਾਂ ਦਾ ਮਾਨ ਤੇ ਨਿਸ਼ਾਨ ਸੱਚਾਈ ਦਾ ਓ, ਕਹਿੰਦਾ ਕਿਰਪਾਲ ਹੈ ਪੁਕਾਰ। ਬਾਜਾਂ ਵਾਲੇ ਨੂੰ ਨਾ ਕੋਈ ਜੰਮਿਆ ਫੜਨ ਵਾਲਾ, ਖਾਵੇਂਗਾ ਮੈਦਾਨ ਵਿੱਚ ਹਾਰ ਵੀਰਾ ਮੇਰੇ ਆਵੇ, ਖਾਵੇਂਗਾ ਮੈਦਾਨ ਵਿੱਚ ਹਾਰ।
ਸਨਮਾਨਯੋਗ ਭਾਈ ਸਾਹਿਬ ਜੀ, ਵੀਰ ਲਾਡੀ ਇੰਗਲੈਂਡ ਵਾਲਿਆਂ ਦੇ ਨਾਂ ਤੋਂ ਸੌ ਰੁਪਇਆ ਮਾਇਆ ਭੇਜਦੇ ਨੇ। ਸਤਿਗੁਰੂ ਜੀ ਹਾਜ਼ਰੀਆਂ ਦਰ ਪ੍ਰਵਾਨ ਕਰਨ। ਸੌੜੀਆਂ ਵਾਲੇ ਵੀਰ ਚੰਗੇ ਕਵੀਸ਼ਰ, ਉਹਨਾਂ ਵੱਲੋਂ ਬੇਅੰਤ ਮਾਇਆ ਹਾਜ਼ਰ ਹੈ। ਹੋਰ ਸਰਬੱਤ ਸੰਗਤਾਂ ਵੱਲੋਂ ਬੇਅੰਤ ਮਾਇਆ ਹਾਜ਼ਰ ਹੋਈ ਹੈ। ਹੋਈਆਂ ਭੁੱਲਾਂ ਦੀ ਮਾਫੀ ਬਖਸ਼ਿਸ਼ ਕਰੋ। ਸਤਿਗੁਰਾਂ ਦੇ ਚਰਨਾਂ ਵਿੱਚ ਲਵਾਓ ਹਾਜ਼ਰੀਆਂ। ਸਰਬੱਤ ਸੰਗਤਾਂ ਗਰਜਵੀਂ ਆਵਾਜ਼ ਵਿੱਚ ਕਹੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਕਸ਼ਮੀਰ ਸਿੰਘ ਜੀ ਤਾਜੇ ਚੱਕ, ਨਾਲ ਗੁਰਦੇਵ ਸਿੰਘ ਜੀ ਮਾਝਾ।